ਸੋਹਣਾ ਦਰਬਾਰ ਬਾਬਾ ਦੀਪ ਸਿੰਘ ਦਾ, ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ, ਜਿੱਥੇ ਜਾ ਕੇ ਬੰਦਾ ਸਾਰੇ ਦੁੱਖ ਭੁੱਲ ਜਾਂਦਾ ਆਪਣੇ। ਇੱਥੋਂ ਦੇ ਕੰਨ ਕੰਨ ਚੋਂ ਸੁੱਖਾਂ ਦੇ ਖਜ਼ਾਨੇ ਮਿਲਦੇ ਆ। ਸਾਰੇ ਆਸਰੇ ਛੱਡ ਕੇ ਬਾਬਾ ਦੀਪ ਸਿੰਘ ਜੀ ਕੋਲ ਆ ਜਾਓ, ਤੁਹਾਡੇ ਘਰ ਇੰਨੀਆਂ ਖੁਸ਼ੀਆਂ ਖੇੜੇ ਆਣਗੇ, ਜਿਵੇਂ ਬਾਗਾਂ ਦੇ ਵਿੱਚ ਗੁਲਾਬਾਂ ਦੇ ਫੁੱਲ ਖਿਲਦੇ ਨਾ, ਉੱਦਾਂ ਹੀ ਤੁਹਾਡਾ ਘਰ ਖੁਸ਼ੀਆਂ ਦੇ ਨਾਲ ਭਰਿਆ ਰਹੇਗਾ। ਬਾਬਾ ਦੀਪ ਸਿੰਘ ਦਾ ਨਾਮ ਹੀ ਲੈ ਕੇ ਦੇਖ ਲਓ, ਤੁਹਾਡੇ ਮਨ ਚੋਂ ਟੈਨਸ਼ਨਾਂ, ਦੁੱਖ, ਦਲਿੱਦਰ, ਕਸ਼ਟ, ਬਿਮਾਰੀਆਂ ਸਭ ਕੁਝ ਦੂਰ ਹੋ ਜਾਏਗਾ। ਵੱਡੀ ਤੋਂ ਵੱਡੀ ਮੁਸ਼ਕਲਾਂ 'ਚ ਫਸ ਗਏ ਹੋ, ਤੂਫਾਨਾਂ 'ਚ ਫਸ ਗਏ ਹੋ ਜ਼ਿੰਦਗੀ ਦੇ ਰਾਹਾਂ 'ਚ, ਬਸ ਇੱਕ ਵਾਰ ਅੱਖਾਂ ਬੰਦ ਕਰਕੇ ਯਾਦ ਕਰ ਲਓ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਤੁਹਾਨੂੰ ਬਾਂਹ ਫੜ ਕੇ ਸਾਰੇ ਤੂਫਾਨਾਂ 'ਚੋਂ ਕਢਵਾ ਦੇਣਗੇ। ਇਹ ਜਿਹੜੇ ਅੱਖਾਂ 'ਚ ਅੱਜ ਹੰਝੂ ਹੈ ਨਾ, ਮੋਤੀਆਂ 'ਚ ਬਦਲ ਦੇਣਗੇ ਬਾਬਾ ਜੀ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਆਓ ਅਰਦਾਸ ਕਰੀਏ ਬਾਬਾ ਜੀ ਦੇ ਅੱਗੇ ਕਿ ਬਾਬਾ ਜੀ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣਾਏ ਰੱਖਣਾ, ਸਭ ਦੇ ਘਰਾਂ 'ਚ ਧੀਆਂ ਭੈਣਾਂ ਸੁਰੱਖਿਅਤ ਰਹਿਣ ਤੇ ਮਹਾਰਾਜ ਘਰਾਂ 'ਚ ਬਰਕਤਾਂ ਲਗਾਈ ਰੱਖਣ, ਰੋਟੀ ਬਖਸ਼ਣ ਸਭ ਨੂੰ, ਕੋਈ ਵੀ ਭੁੱਖਾ ਨਾ ਸੋਵੇ, ਕੋਈ ਵੀ ਦੁਖੀ ਨਾ ਸੋਵੇ ਇੱਥੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।